ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਸੁਖਨ ਪ੍ਰਵਾਸ ਦੁਆਰਾ ਲਿਖੀ ਗਈ ਕਹਾਣੀ ਸਿਕੰਦਰ ਦਾ ਭਾਗ ਛੇਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਭੈਣਾਂ ਨੂੰ ਭਰਾਵਾਂ ਦੇ ਵਿਆਹ ਦਾ ਚਾਅ ਹੁੰਦਾ ਹੀ ਆ, ਤਾਂ ਅਮਨ ਨੇ ਵੀ ਖੁਸ਼ੀ 'ਚ ਤੇ ਹੈਰਾਨੀ ਨਾਲ ਪੁੱਛਿਆ, ਹੈ ਸੱਚੀ? ਤਾਂ ਫਿਰ ਤੁਸੀਂ ਕੀ ਸੋਚਿਆ? ਜਿੰਦੀ ਕਹਿੰਦੀ, ਲੈ ਪੁੱਤ, ਮੈਂ ਇਕੱਲੀ ਨੇ ਕੀ ਸੋਚਣਾ। ਅਮਨ ਨੇ ਫਿਰ ਉਤਸੁਕਤਾ ਨਾਲ ਪੁੱਛਿਆ, ਲੈ ਮੰਮੀ ਕਮਾਲ ਆ, ਪਾਪਾ ਨਾਲ ਤਾਂ ਸਲਾਹ ਕਰੀ ਹੋਣੀ ਆ ਜਾਂ ਦਾਦਾ ਜੀ ਨਾਲ? ਜਿੰਦੀ ਠੰਡਾ ਸਾਹ ਭਰ ਕੇ ਕਹਿੰਦੀ, ਅਮਨ ਪੁੱਤ, ਹੁਣ ਤੈਨੂੰ ਵੀ ਪਤਾ ਕਿ ਤੇਰਾ ਪਿਓ ਕਿੱਥੇ ਸਲਾਹ ਦੇਣ ਜੋਗਾ ਤੇ ਪਾਪਾ ਜੀ ਤਾਂ ਨਹੀਂ ਪਾਉਣਗੇ। ਫਿਰ ਮੈਂ ਸੋਚਿਆ ਪਹਿਲਾਂ ਤੁਹਾਡੇ ਨਾਲ ਹੀ ਸਲਾਹ ਕਰਾਂ। ਐਵੇਂ ਹੋਰ ਪੰਜ ਕੁ ਮਿੰਟ ਗੱਲਾਂ ਕਰਕੇ ਜਿੰਦੀ ਨੇ ਕਹਿ ਦਿੱਤਾ ਕਿ ਚੱਲ ਅਮਨ, ਫਿਰ ਗੁਰਜੋਤ ਨਾਲ ਕਰੀਂ ਗੱਲ।
ਇੰਨਾ ਆਖ ਕੇ ਫੋਨ ਕੱਟ ਦਿੱਤਾ। ਅਮਨ ਨੇ ਗੁਰਜੋਤ ਨੂੰ ਦੱਸਿਆ ਤੇ ਗੁਰਜੋਤ ਨੇ ਰਿਸ਼ਤੇ ਦੀ ਗੱਲ ਸੁਣਦੇ ਹੀ ਨਾ ਕਰ ਦਿੱਤੀ। ਗੁਰਜੋਤ ਦਾ ਤਰਕ ਸੀ ਕਿ ਸਿਕੰਦਰ ਅਜੇ ਨਸ਼ਾ ਕਰਦਾ ਤੇ ਉਹ ਕਦੋਂ ਵੀ ਵੱਧ ਨਸ਼ਾ ਕਰਨ ਲੱਗ ਸਕਦਾ। ਜਦੋਂ ਤੱਕ ਉਹ ਚੰਗੀ ਤਰ੍ਹਾਂ ਠੀਕ ਨਹੀਂ ਹੁੰਦਾ, ਉਦੋਂ ਤੱਕ ਇਹ ਸਭ ਸੋਚਣਾ ਬੇਵਕੂਫੀ ਆ। ਬਾਕੀ ਅਜੇ ਬਈ ਸਾਲ ਦਾ ਹੈ ਉਹ ਹੈਗਾ। ਅਮਨ ਜਿਵੇਂ ਇਸ ਗੱਲ ਵਾਸਤੇ ਤਿਆਰ ਨਹੀਂ ਸੀ, ਉਹਨੇ ਵੀ ਆਪਦਾ ਤਰਕ ਰੱਖਿਆ, ਗੁਰਜੋਤ, ਤੁਸੀਂ ਤਾਂ ਪੂਰੀ ਗੱਲ ਵੀ ਨਹੀਂ ਸੁਣਦੇ। ਤੁਹਾਨੂੰ ਵੀ ਪਤਾ ਮੰਮੀ ਤੋਂ ਕੰਮ ਨਹੀਂ ਹੁੰਦਾ, ਪਾਪਾ ਦੀ ਸਿਹਤ ਦਾ ਵੀ ਪਤਾ ਆ। ਬਾਕੀ ਜੇ ਕਬੀਲਦਾਰੀ ਪੈ ਗਈ ਤਾਂ ਸਿਕੰਦਰ ਸੁਧਰ ਵੀ ਸਕਦਾ। ਨਹੀਂ, ਵਿਆਹ ਤੋਂ ਪਹਿਲਾਂ ਆਪਾਂ ਉਹਨੂੰ ਮਹੀਨਾ ਹੋਰ ਇੱਥੇ ਲੈ ਆਵਾਂਗੇ। ਗੁਰਜੋਤ ਬਾਹਲੀ ਬਹਿਸ ਵਿੱਚ ਨਹੀਂ ਸੀ ਪੈਣਾ ਚਾਹੁੰਦਾ। ਕਿਤੇ ਨਾ ਕਿਤੇ ਗੁਰਨਾਮ ਦੀ ਸਿਹਤ ਤੇ ਜਿੱਦੇ ਦੀ ਸਿਹਤ ਵਾਲੀ ਗੱਲ ਉਹਨੂੰ ਸਹੀ ਵੀ ਲੱਗੀ ਹੋਣੀ। ਇਹ ਸੋਚ ਕੇ ਗੁਰਜੋਤ ਨੇ ਇੰਨਾ ਕਹਿ ਕੇ ਗੱਲ ਖਤਮ ਕਰਤੀ ਕਿ ਵੇਖ ਲਓ ਜਿਵੇਂ ਠੀਕ ਲੱਗਦਾ, ਪਰ ਮੈਂ ਕਿਸੇ ਦੀ ਧੀ ਡੋਬਣ ਦੇ ਹੱਕ ਵਿੱਚ ਨਹੀਂ ਹੈਗਾ। ਬਾਕੀ ਜਿਵੇਂ ਤੈਨੂੰ ਠੀਕ ਲੱਗਦਾ, ਮੈਨੂੰ ਕੋਈ ਇਤਰਾਜ਼ ਨਹੀਂ। ਉੱਧਰ ਜਿੱਦੀ ਨੇ ਆਪਦੀ ਨਨਾਣ ਨੰਦੋਈਏ ਨਾਲ ਗੱਲ ਕਰੀ ਤਾਂ ਉਹਨਾਂ ਨੇ ਕੋਈ ਇਤਰਾਜ਼ ਨਾ ਵਿਖਾਇਆ, ਸਗੋਂ ਅਮਰੋ ਨੇ ਤਾਂ ਵਧਾਈ ਵੀ ਦਿੱਤੀ। ਉਂਝ ਉਹ ਦੋਵੇਂ ਸਮਝਦੇ ਸੀ ਕਿ ਅਜੇ ਸਿਕੰਦਰ ਰਿਸ਼ਤੇ ਦੇ ਕਾਬਿਲ ਨਹੀਂ ਆ, ਪਰ ਉਹ ਪੁਰਾਣੀਆਂ ਗੱਲਾਂ ਸੋਚ ਕੇ ਚੁੱਪ ਕਰ ਗਏ ਕਿ ਜਿੰਦੀ ਕਿਤੇ ਇਹ ਨਾ ਆਖੇ ਵੀ ਇਹ ਮੇਰੇ ਪੁੱਤ ਦੇ ਰਿਸ਼ਤੇ ਤੇ ਰਾਜ਼ੀ ਨਹੀਂ। ਦੂਜੇ ਪਾਸੇ ਅਮਰੋ ਨੇ ਅਰਜਨ ਸਿੰਘ ਨੂੰ ਵੀ ਫੋਨ ਕਰਕੇ ਕਹਿ ਦਿੱਤਾ ਕਿ ਉਹਨੂੰ ਵੀ ਇਸ ਰਿਸ਼ਤੇ ਵਿੱਚ ਨੰਨਾ ਪਾਉਣ ਦੀ ਲੋੜ ਨਹੀਂ। ਜਦੋਂ ਅਰਜਨ ਸਿੰਘ ਨੂੰ ਅਮਰੋ ਤੋਂ ਪਤਾ ਲੱਗਾ ਤਾਂ ਉਹਨੇ ਰੋਸ ਜ਼ਰੂਰ ਕੀਤਾ ਕਿ ਇਹਨੇ ਮੇਰੇ ਨਾਲ ਗੱਲ ਕਰਨ ਨੂੰ ਪਹਿਲਾਂ ਰਿਸ਼ਤੇਦਾਰਾਂ ਦੀ ਸਲਾਹ ਜ਼ਰੂਰੀ ਸਮਝੀ। ਇਸ ਕੁੜੀ ਨੇ ਮੈਨੂੰ ਕੱਖੋਂ ਹੌਲਾ ਕਰ ਦਿੱਤਾ।
ਬਿਨਾਂ ਸ਼ੱਕ ਅਰਜਨ ਸਿੰਘ ਦਾ ਰੋਸ ਜਾਇਜ਼ ਸੀ, ਕਿਉਂਕਿ ਸਲਾਹ ਤਾਂ ਲੋਕੀ ਘਰ ਦੀਆਂ ਕੰਧਾਂ ਨਾਲ ਵੀ ਕਰ ਲੈਂਦੇ ਆ, ਉਹ ਤਾਂ ਫੇਰ ਘਰ ਦਾ ਵਡੇਰਾ ਤੇ ਸੁਲਝਿਆ ਹੋਇਆ ਬੰਦਾ ਸੀ। ਇਸ ਗੱਲ ਦਾ ਰੋਸਾ ਅਮਰੋ ਨੂੰ ਵੀ ਸੀ ਤੇ ਉਹਨੇ ਜਿੰਦੀ ਨੂੰ ਆਖਿਆ ਵੀ ਸੀ ਕਿ ਭਾਬੀ, ਮੇਰੇ ਪਿਓ ਨੂੰ ਛੱਡ ਕੇ ਤੂੰ ਮੇਥੋਂ ਸਲਾਹ ਲੈਂਦੀ ਚੰਗੀ ਤਾਂ ਨਹੀਂ ਲੱਗਦੀ, ਪਰ ਫੇਰ ਵੀ ਭਾਬੀ ਤੇਰਾ ਘਰ ਆ, ਜਿਵੇਂ ਚੰਗਾ ਲੱਗਦਾ ਉਵੇਂ ਕਰ, ਸਾਨੂੰ ਕੋਈ ਇਤਰਾਜ਼ ਨਹੀਂ।
ਇਧਰ ਸਲਾਹਾਂ ਚੱਲ ਰਹੀਆਂ ਸੀ ਕਿ ਅਮਰ ਦੇ ਭੂਆ ਫੁੱਫੜ ਨੇ ਅਮਨ ਨੂੰ ਪੁੱਛਿਆ ਕਿ ਤੇਰੀ ਕੀ ਸਲਾਹ? ਤਾਂ ਅਮਨ ਨੇ ਕਹਿਤਾ ਕਿ ਭੂਆ ਜੀ, ਸਲਾਹ ਵਾਲੀ ਕੀ ਗੱਲ ਆ, ਵਧੀਆ ਸਗੋਂ ਟਾਈਮ ਨਾਲ ਸੰਭ ਜੂਗਾ। ਉਦੋਂ ਪਿੱਛੋਂ ਗੁਰਜੋਤ ਤੇ ਅਮਨ ਦੇ ਫੁੱਫੜ ਵਿੱਚ ਗੱਲ ਹੋਈ। ਉਹਨਾਂ ਦੋਵਾਂ ਦੀ ਇੱਕੋ ਮਤ ਸੀ ਕਿ ਇਹ ਰਿਸ਼ਤੇ ਨੂੰ ਕਾਹਲੀ ਕਰ ਰਹੇ ਆ। ਇੰਦਰ ਸਿੰਘ, ਅਮਨ ਦਾ ਫੁੱਫੜ, ਨੇ ਗੁਰਜੋਤ ਨੂੰ ਆਖਿਆ ਕਿ ਤੂੰ ਸਮਝਾ ਕੇ ਵੇਖ, ਕੋਈ ਸਾਲ ਛੇ ਮਹੀਨੇ ਹੋਰ ਠਹਿਰ ਜਾਣ। ਪਰ ਗੁਰਜੋਤ ਨੇ ਦੱਸ ਦਿੱਤਾ ਕਿ ਫੁੱਫੜ ਜੀ, ਇੱਥੇ ਭਲੇ ਮੂੰਹ ਤੋਂ ਬੁਰੇ ਮੂੰਹ ਬਣਨ ਵਾਲੀ ਗੱਲ ਆ, ਸੋ ਚੁੱਪ ਹੀ ਭਲੀ ਆ। ਜੇ ਕੱਲ੍ਹ ਨੂੰ ਸਿਕੰਦਰ ਨੇ ਉੱਨੀ ਇੱਕੀ ਕਰ ਲਈ ਤਾਂ ਇਹਨਾਂ ਨੇ ਸਾਰਾ ਭਾਂਡਾ ਭਣੇ ਸਿਰ ਭੰਨ ਦੇਣਾ। ਸੋ ਇਹ ਗੱਲ ਇੱਥੇ ਹੀ ਖਤਮ ਹੋ ਗਈ। ਖੈਰ, ਜਿੰਦੀ ਨੂੰ ਤਕਰੀਬਨ ਸਾਰੇ ਪਾਸਿਆਂ ਤੋਂ ਹਰੀ ਝੰਡੀ ਮਿਲ ਗਈ ਸੀ, ਪਰ ਅਮਨ ਤੇ ਜਿੰਦੀ ਤੋਂ ਬਿਨਾਂ ਖੁਸ਼ ਕੋਈ ਵੀ ਨਹੀਂ ਸੀ, ਕਿਉਂਕਿ ਸਾਰਿਆਂ ਨੂੰ ਲੱਗਦਾ ਸੀ ਕਿ ਇਹ ਕਿਸੇ ਦੀ ਧੀ ਡੋਬਣ ਵਾਲਾ ਕੰਮ ਆ। ਪਰ ਕਿਸੇ ਨੇ ਜਿੰਦੀ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕਰੀ। ਹਾਂ, ਗੁਰਜੋਤ ਨੇ ਜਿੰਦੀ ਨੂੰ ਇੰਨਾ ਜ਼ਰੂਰ ਆਖਿਆ ਕਿ ਮੰਮੀ, ਮੈਨੂੰ ਇਸ ਰਿਸ਼ਤੇ ਤੋਂ ਕੋਈ ਇਤਰਾਜ਼ ਨਹੀਂ, ਪਰ ਕੁੜੀ ਵਾਲਿਆਂ ਨੂੰ ਸਿਕੰਦਰ ਬਾਰੇ ਸਾਰੀ ਪਤਾ ਹੋਣਾ ਚਾਹੀਦਾ ਤੇ ਇਹ ਗੱਲ ਸਾਡੇ ਮੂੰਹ ਤੇ ਹੋਵੇ। ਫਿਰ ਅਗਲੇ ਨੂੰ ਮਨਜ਼ੂਰ ਹੋਇਆ ਤਾਂ ਰਿਸ਼ਤਾ ਕਰੇ, ਨਹੀਂ ਤਾਂ ਨਾ ਕਰੇ, ਪਰ ਕਿਸੇ ਝੂਠ 'ਚ ਅਸੀਂ ਹਿੱਸੇਦਾਰ ਨਹੀਂ ਬਣਨਾ। ਗੁਰਜੋਤ ਦੀ ਇਸ ਗੱਲ ਨੇ ਜਿੰਦੀ ਨੂੰ ਸਸੋਪੰਚ ਵਿੱਚ ਪਾ ਦਿੱਤਾ, ਕਿਉਂਕਿ ਬੇਸ਼ੱਕ ਸਿਕੰਦਰ ਇਸ ਰਾਹ ਤੋਂ ਵਾਪਸ ਆਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਅਜੇ ਉਹ ਵਾਪਸ ਮੁੜਿਆ ਨਹੀਂ ਸੀ। ਅਗਲੇ ਦਿਨ ਸਵੇਰੇ ਹੀ ਜਿੰਦੀ ਨੇ ਗੁਰਦੀਪ ਨੂੰ ਫੋਨ ਕਰਕੇ ਸਾਰੀ ਗੱਲ ਦੱਸੀ ਤੇ ਨਾਲ ਹੀ ਵੇਖਾ ਵਿਖਾਈ ਦਾ ਦਿਨ ਪੱਕਾ ਕਰ ਲਿਆ। ਜਦੋਂ ਜਿੰਦੀ ਨੇ ਗੁਰਜੋਤ ਦੀ ਸ਼ਰਤ ਗੁਰਦੀਪ ਨੂੰ ਦੱਸੀ ਤਾਂ ਕੇਰਾਂ ਉਹ ਵੀ ਸੋਚੀਂ ਪੈ ਗਿਆ, ਪਰ ਫਿਰ ਜਿੰਦੀ ਨੇ ਇਸ ਗੱਲ ਦਾ ਹੌਸਲਾ ਜਿਹਾ ਦਿੱਤਾ ਕਿ ਕੋਈ ਨਾ, ਉਹ ਲੋੜਵੰਦ ਟੱਬਰ ਆ, ਸਭ ਸੈੱਟ ਹੋ ਜੂ। ਇੰਨੀ ਕੁ ਗੱਲ ਨਾਲ ਜਿਵੇਂ ਜਿੰਦੀ ਨੂੰ ਵੀ ਹੌਸਲਾ ਜਿਹਾ ਹੋ ਗਿਆ। ਦਪਿੰਦਰ, ਜਿਸ ਦਾ ਸਿਕੰਦਰ ਨੂੰ ਰਿਸ਼ਤਾ ਹੁੰਦਾ ਸੀ, ਵੀਹ ਕੁ ਸਾਲਾਂ ਦੀ ਮੁਟਿਆਰ ਸੀ। ਵੇਖਣ ਨੂੰ ਸੋਹਣੀ ਸੁਨੱਖੀ ਸੀ। ਦਸ ਜਮਾਤਾਂ ਪਾਸ ਦਪਿੰਦਰ ਚੁੱਲ੍ਹੇ ਚੌਂਕੇ ਦਾ, ਸਿਲਾਈ ਕਢਾਈ ਦਾ ਤੇ ਪਸ਼ੂਆਂ ਤੱਕ ਦਾ ਸਾਰਾ ਕੰਮ ਕਰਦੀ ਸੀ। ਚਾਰ ਕੁ ਸਾਲ ਪਹਿਲਾਂ ਜਦੋਂ ਉਹ ਦਸਵੀਂ ਵਿੱਚ ਸੀ ਤਾਂ ਦਪਿੰਦਰ ਦਾ ਬਾਪ ਗੁਰਦੀਪ ਦਾ ਸਾਲਾ ਕਰਜ਼ੇ ਦੀ ਬੋਝ ਥੱਲੇ ਦੱਬਿਆ ਖੁਦਕੁਸ਼ੀ ਕਰ ਗਿਆ ਸੀ ਤੇ ਪਿੱਛੇ ਸਭ ਤੋਂ ਵੱਡੀ ਦਪਿੰਦਰ ਤੇ ਉਦੋਂ ਨਿੱਕੇ ਦੋ ਮੁੰਡੇ ਤੇ ਜਵਾਕਾਂ ਦੀ ਮਾਂ ਛੱਡ ਗਿਆ ਸੀ ਤੇ ਜਾਂ ਫਿਰ ਵੰਡੇ ਆਉਂਦੀ ਚਾਰ ਕਿੱਲੇ ਜ਼ਮੀਨ ਛੱਡ ਗਿਆ ਸੀ। ਜ਼ਮੀਨ ਠੇਕੇ ਤੇ ਦੇ ਕੇ ਮਾਵਾਂ ਧੀਆਂ ਸਿਲਾਈ ਕਢਾਈ ਤੇ ਦੁੱਧ ਵਿੱਚੋਂ ਘਰ ਦਾ ਖਰਚਾ ਤੋਰੀ ਆਉਂਦੀਆਂ ਸੀ। ਭਰਾ ਦੋਵੇਂ ਪੜ੍ਹਦੇ ਸੀ ਤੇ ਇਸੇ ਗਰੀਬੀ ਕਰਕੇ ਗੁਰਦੀਪ ਨੇ ਸਿਕੰਦਰ ਦੀ ਦੱਸ ਪਾਈ ਸੀ। ਪਰ ਗੁਰਦੀਪ ਨੇ ਸਿਕੰਦਰ ਦੇ ਨਸ਼ੇ ਬਾਰੇ ਅਜੇ ਦਪਿੰਦਰ ਦੀ ਮਾਂ ਨੂੰ ਨਹੀਂ ਦੱਸਿਆ।
ਖੈਰ, ਮਿੱਥੇ ਦਿਨ ਤੇ ਜਿੰਦੀ, ਗੁਰਜੋਤ, ਅਮਨ ਤੇ ਅਮਨ ਦਾ ਫੁੱਫੜ ਇੰਦਰ ਸਿੰਘ ਕੁੜੀ ਵੇਖਣ ਗਏ। ਇੰਦਰ ਸਿੰਘ ਤੇ ਗੁਰਜੋਤ ਨੇ ਅਰਜਨ ਸਿੰਘ ਨੂੰ ਵੀ ਨਾਲ ਜਾਣ ਵਾਸਤੇ ਆਖਿਆ ਤੇ ਉਤਲੇ ਮਨੋਂ ਜਿੰਦੀ ਨੇ ਵੀ ਆਖਿਆ, ਪਰ ਅਰਜਨ ਸਿੰਘ ਨੇ ਘਰ ਦੀ ਰਾਖੀ ਦਾ ਆਖ ਕੇ ਜਾਣੋਂ ਮਨਾ ਕਰ ਦਿੱਤਾ। ਗੁਰਦੀਪ ਪਹਿਲਾਂ ਹੀ ਕੁੜੀ ਵਾਲਿਆਂ ਦੇ ਘਰੇ ਅੱਪੜ ਗਿਆ ਸੀ। ਦਪਿੰਦਰ ਦਾ ਘਰ ਪਿੰਡਾਂ ਦੇ ਆਮ ਘਰਾਂ ਵਰਗਾ ਹੀ ਸੀ। ਦੋ ਕਮਰੇ ਤੇ ਅੱਗੇ ਵਰਾਂਡਾ ਸੀ, ਰਸੋਈ ਵਰਾਂਡੇ ਦੇ ਬਾਹਰ ਸੀ ਤੇ ਘਰੇ ਵੜਦੇ ਸੱਜੇ ਹੱਥ ਪਸ਼ੂਆਂ ਦੀ ਖੁਰਲੀ ਤੇ ਵਰਾਂਡਾ ਸੀ। ਵਿਹੜਾ ਬੇਸ਼ੱਕ ਕੱਚਾ ਸੀ, ਪਰ ਹੈਗਾ ਸਾਫ਼ ਸੀ। ਗੁਰਦੀਪ ਨੇ ਉਹਨਾਂ ਦੇ ਜਾਣ ਤੋਂ ਪਹਿਲਾਂ ਦਪਿੰਦਰ ਤੇ ਉਹਦੀ ਮਾਂ ਨੂੰ ਸਿਕੰਦਰ ਦੀ ਕੋਠੀ, ਗੱਡੀ, ਟਰੈਕਟਰ ਦੀਆਂ ਤੇ ਸਿਕੰਦਰ ਦੀਆਂ ਫੋਟੋਆਂ ਵਿਖਾ ਦਿੱਤੀਆਂ। ਦਪਿੰਦਰ ਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਇੰਨੀ ਸੋਹਣੀ ਕੋਠੀ 'ਚੋਂ ਉਹਦੇ ਲਈ ਰਿਸ਼ਤਾ ਆਊ। ਇਧਰੋਂ ਗੁਰਜੀਤ ਹੋਰੀ ਪਹੁੰਚੇ ਤਾਂ ਇੱਕ ਕਮਰੇ ਵਿੱਚ ਉਹਨਾਂ ਦੇ ਬਹਿਣ ਦਾ ਬੰਦੋਬਸਤ ਕੀਤਾ ਹੋਇਆ ਸੀ। ਕੁੜੀ ਪਹਿਲਾਂ ਪਾਣੀ ਤੇ ਫਿਰ ਚਾਹ ਲੈ ਕੇ ਆਈ। ਜਿੰਦੀ ਨੇ ਕਿਤੇ ਨਿੱਕੀ ਹੁੰਦੀ ਦਪਿੰਦਰ ਨੂੰ ਵੇਖਿਆ ਸੀ, ਹੁਣ ਤਾਂ ਮੁਟਿਆਰ ਹੋ ਕੇ ਉਹ ਹੋਰ ਵੀ ਸੋਹਣੀ ਹੋ ਗਈ ਸੀ। ਖਾ ਪੀ ਕੇ ਜਦੋਂ ਗੁਰਦੀਪ ਨੇ ਗੱਲ ਅੱਗੇ ਤੋਰੀ ਕਿ ਦੱਸੋ ਭੈਣੇ, ਕਿਵੇਂ ਲੱਗੀ ਸਾਡੀ ਦਪਿੰਦਰ, ਪਸੰਦ ਆ ਤਾਂ ਆਪਾਂ ਅੱਗੇ ਗੱਲ ਕਰੀਏ। ਜਿੰਦੀ ਨੂੰ ਤਾਂ ਸੋਹਣੀ ਲੱਗੀ ਸੀ, ਸੋ ਉਹਨੇ ਗੱਲ ਅੱਗੇ ਤੋਰਨ ਦੀ ਹਾਮੀ ਭਰ ਦਿੱਤੀ। ਗੱਲ ਅੱਗੇ ਤੋਰਨ ਤੋਂ ਪਹਿਲਾਂ ਗੁਰਜੋਤ ਨੇ ਗੁਰਦੀਪ ਨੂੰ ਪੁੱਛਿਆ ਕਿ ਮਾਮਾ ਜੀ, ਸਿਕੰਦਰ ਬਾਰੇ ਦੱਸਤਾ ਸੀ? ਤਾਂ ਗੁਰਦੀਪ ਗੱਲ ਗੋਲ-ਮੋਲ ਜਿਹੀ ਕਰ ਗਿਆ ਕਿ ਉਹ ਪ੍ਰਾਹੁਣਿਆਂ ਸਾਰਾ ਕੁਝ ਦੱਸਿਆ ਪੁੱਛਿਆ ਉਹਨਾਂ ਨੇ ਸਿਕੰਦਰ ਬਾਰੇ, ਤੂੰ ਬੇਫਿਕਰ ਰਹਿ। ਜਦੋਂ ਦਪਿੰਦਰ ਦੀ ਮਾਂ ਨੇ ਵੀ ਆਖਿਆ ਕਿ ਪੁੱਤ, ਸਾਨੂੰ ਭਾਜੀ ਤੇ ਭਰੋਸਾ ਏ, ਬਸ ਤੁਸੀਂ ਲੈਣ ਦੇਣ ਦਾ ਦੱਸੋ, ਤਾਂ ਗੁਰਜੋਤ ਨੇ ਗੱਲ ਆਪਦੇ ਹੱਥ ਲੈ ਲਈ। ਗੁਰਜੋਤ ਕਹਿੰਦਾ, ਆਂਟੀ, ਲੈਣ ਦੇਣ ਦਾ ਕੁਝ ਨਹੀਂ, ਇੰਦਰ ਸਿੰਘ ਵੱਲ ਇਸ਼ਾਰਾ ਕਰਕੇ, ਅਸੀਂ ਇਸ ਘਰ ਦੇ ਦੋਵੇਂ ਜਵਾਈ ਇੱਥੇ ਬੈਠੇ ਹਾਂ, ਨਾ ਸਾਨੂੰ ਕੋਈ ਸ਼ਾਂਪ ਚਾਹੀਦੀ, ਨਾ ਕੋਈ ਕੜਾ ਤੇ ਨਾ ਲੀੜਾ ਕੱਪੜਾ। ਕਿਉਂ ਫੁੱਫੜ ਜੀ? ਇੰਦਰ ਸਿੰਘ ਹੁਣ ਤੱਕ ਚੁੱਪ ਬੈਠਾ ਸੀ, ਉਹਨੇ ਵੀ ਗੁਰਜੋਤ ਦੀ ਹਾਂ ਵਿੱਚ ਹਾਂ ਮਿਲਾਈ। ਅੱਗੇ ਗੁਰਜੋਤ ਕਹਿੰਦਾ ਕਿ ਰਹੀ ਗੱਲ ਲੀੜੇ ਕੱਪੜੇ ਦੀ, ਤਾਂ ਉਹ ਵੀ ਅਸੀਂ ਨਾਲ ਲਿਆਵਾਂਗੇ। ਤੁਹਾਡੇ ਵੱਲੋਂ ਨਾ ਕਿਸੇ ਰਿਸ਼ਤੇਦਾਰ ਦਾ ਲੀੜਾ ਕੱਪੜਾ ਚਾਹੀਦਾ ਤੇ ਨਾ ਕੁੜੀ ਵਾਸਤੇ। ਤੇ ਤੀਜੀ ਗੱਲ, ਫਰਨੀਚਰ ਵਗੈਰਾ ਸਭ ਕੁਝ ਹੈਗਾ, ਜੇ ਤੁਸੀਂ ਬਣਾ ਵੀ ਲਿਆਂਦਾ ਤਾਂ ਅਸੀਂ ਨਹੀਂ ਲੈ ਕੇ ਜਾਣਾ। ਦਪਿੰਦਰ ਦੀ ਮਾਂ ਸੁਣ ਕੇ ਰੋ ਰਹੀ ਸੀ। ਅੱਥਰੂ ਵੈਰਾਗ ਦੇ ਸੀ, ਮੋਹ ਦੇ ਸੀ, ਖੁਸ਼ੀ ਦੇ ਸੀ, ਜਾਂ ਤੁਰ ਗਏ ਨੂੰ ਚੇਤੇ ਕਰਕੇ ਆਈ ਸੀ, ਇਹ ਉਹੀ ਜਾਣਦੀ ਸੀ। ਚਾਹ ਪਾਣੀ ਪੀਣ ਮਗਰੋਂ ਹੁਣ ਤੱਕ ਦਪਿੰਦਰ ਤੇ ਅਮਨ ਨਾਲ ਵਾਲੇ ਕਮਰੇ ਵਿੱਚ ਬੈਠੀਆਂ ਸੀ। ਇੱਧਰ ਗੁਰਜੋਤ ਕਹਿੰਦਾ ਕਿ ਆਂਟੀ, ਹੁਣ ਜਿਹੜੀ ਅਗਲੀ ਗੱਲ ਮੈਂ ਕਰਨੀ ਆ ਉਹਦੇ ਲਈ ਦਪਿੰਦਰ ਨੂੰ ਵੀ ਬੁਲਾਓ, ਕਿਉਂਕਿ ਜ਼ਿੰਦਗੀ ਉਹਨੇ ਕੱਟਣੀ ਆ, ਸੋ ਸਾਰੀ ਗੱਲ ਉਹਨੂੰ ਵੀ ਪਤਾ ਹੋਵੇ। ਜਦੋਂ ਗੁਰਜੋਤ ਨੇ ਦਪਿੰਦਰ ਨੂੰ ਬੁਲਾਉਣ ਵਾਸਤੇ ਆਖਿਆ ਤਾਂ ਜਿੰਦੀ ਤੇ ਗੁਰਦੀਪ ਦੇ ਮੂੰਹ ਤੇ ਇੱਕ ਰੰਗ ਆਵੇ ਤੇ ਇੱਕ ਜਾਵੇ, ਜਿਵੇਂ ਕਿਸੇ ਚੋਰੀ ਦੇ ਫੜੇ ਜਾਣ ਦਾ ਡਰ ਹੁੰਦਾ।
ਦਪਿੰਦਰ ਦੇ ਅੰਦਰ ਆਉਂਦੇ ਹੀ ਅਮਨ ਨੇ ਗੁਰਜੋਤ ਨੂੰ ਬਾਹਰ ਬੁਲਾ ਲਿਆ। ਅਮਨ ਨੂੰ ਵੀ ਪਤਾ ਸੀ ਕਿ ਗੁਰਜੋਤ ਨੇ ਕੀ ਗੱਲ ਕਰਨੀ ਆ। ਗੁਰਜੋਤ ਨੇ ਬਾਹਰ ਆ ਕੇ ਪੁੱਛਿਆ। ਗੁਰਜੋਤ, ਹਾਂ ਅਮਨ। ਅਮਨ ਗੁਰਜੋਤ ਦੀ ਬਾਂਹ ਫੜ ਕੇ ਵਿਹੜੇ ਵਿੱਚ ਨਿੰਮ ਦੀ ਛਾਵੇਂ ਲੈ ਗਈ। ਗੁਰਜੋਤ, ਕੀ ਕਹਿਣਾ ਸੀ ਦਪਿੰਦਰ ਨੂੰ? ਗੁਰਜੋਤ, ਉਹੀ ਜਿਹੜਾ ਤੁਸੀਂ ਸਾਰੇ ਲੁਕੋ ਰਹੇ ਹੋ। ਅਮਨ, ਗੁਰਜੋਤ ਕਿਉਂ ਕਮਲੇ ਬਣਦੇ ਹੋ? ਜੇ ਮੇਰੇ ਭਰਾ ਦਾ ਘਰ ਵਸਦਾ ਤਾਂ ਵਸ ਜਾਣ ਦਿਓ, ਕੀ ਪਤਾ ਉਹ ਸੁਧਰ ਹੀ ਜਾਵੇ। ਗੁਰਜੋਤ, ਅਮਨ, ਉਹ ਤੇਰਾ ਕੱਲੇ ਦਾ ਭਰਾ ਨਹੀਂ, ਮੇਰਾ ਵੀ ਕੁਛ ਲੱਗਦਾ। ਨਾਲੇ ਮੈਂ ਕੋਈ ਭਾਨੀ ਨਹੀਂ ਮਾਰਨੀ, ਇਸ ਰਿਸ਼ਤੇ ਨੂੰ ਕੁਛ ਟਾਈਮ ਵਾਸਤੇ ਰੋਕਣਾ। ਅਮਨ ਦੋਵੇਂ ਹੱਥ ਜੋੜ ਕੇ, ਆ ਰੱਬ ਦਾ ਵਾਸਤਾ, ਤੁਸੀਂ ਕੋਈ ਗੱਲ ਨਹੀਂ ਕਰਨੀ। ਰਹੀ ਗੱਲ ਸਿਕੰਦਰ ਦੀ ਤਾਂ ਉਹਨੂੰ ਅਸੀਂ ਸਮਝਾ ਲਵਾਂਗੇ। ਗੁਰਜੋਤ ਥੋੜਾ ਤਲਖੀ ਨਾਲ, ਅਮਨ ਹੱਦ ਕਰਦੀ ਏ ਤੂੰ, ਹੁਣ ਤੱਕ ਤਾਂ ਸਮਝਿਆ ਨਹੀਂ ਉਹ। ਨਾਲੇ ਜਦੋਂ ਆਪਣਾ ਰਿਸ਼ਤਾ ਹੋਇਆ ਸੀ ਤੇਰੇ ਟੱਬਰ ਨੇ ਨਹੀਂ ਪੁੱਛ ਦੱਸ ਕਰੀ ਸੀ? ਤੂੰ ਆਪਣੇ ਆਪ ਨੂੰ ਦਪਿੰਦਰ ਦੀ ਥਾਂ ਤੇ ਰੱਖ ਕੇ ਵੇਖੀ। ਹੱਦ ਆ ਯਾਰ, ਇੰਨੇ ਸੈਲਫਿਸ਼ ਵੀ ਨਹੀਂ ਹੋਈਦਾ ਹੁੰਦਾ। ਓਏ ਉਹਦੀ ਮਾਸੂਮੀਅਤ ਵੇਖ, ਪਿਓ ਦਾ ਸਿਰ ਤੇ ਨਹੀਂ ਤੇ ਅੱਗੋਂ ਸਿਕੰਦਰ ਦਾ ਵੀ ਪਤਾ ਹੀ ਆ ਕਿਹੋ ਜਿਹਾ। ਇੰਨੇ ਇੰਦਰ ਵੀ ਉੱਠ ਕੇ ਬਾਹਰ ਆ ਗਿਆ। ਉਹਨੇ ਵੇਖਿਆ ਕਿ ਅਮਨ ਤੇ ਗੁਰਜੋਤ ਵਿੱਚ ਗੱਲ ਵਧਦੀ ਲੱਗਦੀ ਆ ਤਾਂ ਉਹ ਵੀ ਉਹਨਾਂ ਵੱਲੇ ਹੋ ਗਿਆ। ਉਹਦੇ ਜਾਂਦਿਆਂ ਨੂੰ ਅਮਨ ਬੋਲ ਰਹੀ ਸੀ। ਅਮਨ, ਗੁਰਜੋਤ ਤੈਨੂੰ ਬਾਹਲਾ ਨਹੀਂ ਹੇਜ ਆਉਂਦਾ ਦਪਿੰਦਰ ਦਾ? ਜਾ ਜਿਹੜਾ ਕੁਝ ਕਹਿਣਾ ਕਹਿ ਦੇ, ਪਰ ਇਹ ਸਮਝ ਲਵੀਂ ਕਿ ਜੇ ਤੇਰੇ ਕਰਕੇ ਮੇਰੇ ਭਰਾ ਦਾ ਰਿਸ਼ਤਾ ਟੁੱਟਿਆ ਤਾਂ ਰਿਸ਼ਤਾ ਆਪਣਾ ਵੀ ਖਤਮ ਸਮਝੀ। ਗੁਰਜੋਤ ਸੁਣ ਕੇ ਹੈਰਾਨ ਰਹਿ ਗਿਆ ਕਿ ਅਮਨ ਇੰਨੀ ਸਵਾਰਥੀ ਵੀ ਹੋ ਸਕਦੀ ਆ। ਅਮਨ ਨੇ ਪਹਿਲਾਂ ਕਦੇ ਗੁਰਜੋਤ ਨਾਲ ਐਵੇਂ ਗੱਲ ਨਹੀਂ ਸੀ ਕਰੀ, ਇੱਥੋਂ ਤੱਕ ਕਿ ਕਦੇ ਉੱਚੀ ਬੋਲਦੀ ਵੀ ਨਹੀਂ ਸੀ ਸੁਣੀ। ਇਧਰੋਂ ਇੰਦਰ ਸਿੰਘ ਨੇ ਆ ਕੇ ਗੁਰਜੋਤ ਨੂੰ ਸਮਝਾਉਣਾ ਠੀਕ ਸਮਝਿਆ। ਇੰਦਰ, ਗੁਰਜੋਤ ਸਿਕੰਦਰ ਪਿੱਛੇ ਆਪਦਾ ਘਰ ਨਾ ਖਰਾਬ ਕਰੀ। ਜਿਹੜਾ ਕੁਝ ਦਪਿੰਦਰ ਦੀ ਕਿਸਮਤ ਵਿੱਚ ਹੋਇਆ ਉਹਨੂੰ ਮਿਲ ਜੂ। ਚੱਲ ਆਪਾਂ ਕੁੜੀ ਨੂੰ ਸ਼ਗਨ ਦਈਏ ਤੇ ਚੱਲੀਏ ਘਰਾਂ ਨੂੰ। ਇੰਦਰ ਦੀ ਗੱਲ ਸੁਣ ਕੇ ਗੁਰਜੋਤ ਉੱਥੋਂ ਤੁਰ ਪਿਆ। ਅਮਨ ਉਹਨਾਂ ਦੇ ਅੱਗੇ ਅੱਗੇ ਤੁਰ ਪਈ। ਪਿੱਛੋਂ ਇੰਦਰ ਨੇ ਗੁਰਜੋਤ ਨੂੰ ਆਖਿਆ, ਗੁਰਜੋਤ ਤੈਨੂੰ ਤਾਂ ਹਜੇ ਡੇਢ ਕੁ ਸਾਲ ਹੋਇਆ, ਮੈਂ ਬੱਤੀਆਂ ਸਾਲਾਂ ਦਾ ਇਸ ਖੱਲਣੇ ਨੂੰ ਜਾਣਦਾ। ਇਹਨਾਂ ਨੇ ਆਪਦਾ ਫਾਇਦਾ ਸੋਚਣਾ ਹੁੰਦਾ। ਬਾਕੀ ਆ ਤੇਰੇ ਮਾਮੇ ਸਹੁਰੇ ਨੇ ਦੱਸਤਾ ਵੀ ਮੁੰਡਾ ਕਦੇ ਵਿਆਹ ਸ਼ਾਦੀ ਜਾਵੇ ਤਾਂ ਇੱਕ ਅੱਧਾ ਪੈਗ ਪੁੱਗ ਲਾ ਲੈਂਦਾ। ਅਖੇ ਸਾਡਾ ਪ੍ਰਾਹੁਣਾ ਇਸ ਗੱਲ ਦੀ ਟੈਨਸ਼ਨ ਲਈ ਫਿਰਦਾ ਕਿ ਓਹਲਾ ਕਿਉਂ ਰੱਖਿਆ ਕੁੜੀ ਵਾਲਿਆਂ ਤੋਂ। ਆਹੀ ਗੱਲ ਦੱਸਣ ਨੂੰ ਬੁਲਾਇਆ ਸੀ ਦਪਿੰਦਰ ਨੂੰ ਤੇ ਦਪਿੰਦਰ ਦੀ ਮਾਂ ਨੂੰ ਇਸ 'ਚ ਕੋਈ ਇਤਰਾਜ਼ ਨਹੀਂ। ਬਾਕੀ ਜਿੰਦੀ ਨੇ ਕੁੜੀ ਦਾ ਰੋਕਾ ਜਿਹਾ ਕਰਨ ਵਜੋਂ ਹਜ਼ਾਰ ਰੁਪਈਆ ਸ਼ਗਨ ਦਿੱਤਾ। ਬਸ ਹੁਣ ਜਿੱਦਣ ਆਪਾਂ ਨੂੰ ਕਹਿਣਗੇ ਆਪਾਂ ਆ ਜਾਂਗੇ, ਬਾਕੀ ਜਿਵੇਂ ਇਹਨਾਂ ਦੀ ਇੱਛਾ ਕਰੀ ਜਾਣ।
ਤੁਰੇ ਆਉਂਦਿਆਂ ਇੱਕੋ ਸਾਹ ਬੋਲਦੇ ਦਾ ਇੰਦਰ ਦਾ ਸਾਹ ਚੜ੍ਹ ਗਿਆ ਸੀ। ਦੋਨਾਂ ਦੇ ਅੰਦਰ ਵੜਦਿਆਂ ਜਿੰਦੀ ਨੇ ਹੱਸ ਕੇ ਆਖਿਆ, ਵਧਾਈਆਂ ਭਾਈ ਕੁੜੀ ਦੇ ਨੰਦੋਈਏ ਤੇ ਫੁੱਫੜ ਨੂੰ, ਅੱਜ ਤੋਂ ਦਪਿੰਦਰ ਆਪਣੀ ਹੋਈ। ਦਪਿੰਦਰ ਦੀ ਮਾਂ ਨੇ ਸਾਰਿਆਂ ਨੂੰ ਵਧਾਈ ਦਿੱਤੀ। ਗੁਰਜੋਤ ਤੇ ਇੰਦਰ ਤੋਂ ਬਿਨਾਂ ਬਾਕੀ ਸਾਰੇ ਖੁਸ਼ ਸੀ। ਗੁਰਦੀਪ ਨੇ ਵਿਆਹ ਦੀ ਤਰੀਕ ਛੇਤੀ ਸਲਾਹ ਕਰਕੇ ਦੱਸਣ ਦਾ ਆਖਿਆ ਤੇ ਸਾਰਿਆਂ ਨੇ ਵਿਦਾ ਲਈ। ਆਉਂਦੇ ਹੋਏ ਜਿੰਦੀ ਤੇ ਅਮਨ ਦਪਿੰਦਰ ਨੂੰ ਘੁੱਟ ਕੇ ਮਿਲੀਆਂ, ਇੱਕ ਫੋਟੋ ਖਿੱਚੀ ਤੇ ਘਰ ਨੂੰ ਚੱਲ ਪਏ। ਸਿਆਣੇ ਕਹਿੰਦੇ ਆ ਕਿ ਕੁੱਤੇ ਦੀ ਪੂੰਛ ਬਾਰਾਂ ਸਾਲ ਉਖਲੀ 'ਚ ਪਾਈ ਰੱਖੀ ਪਰ ਸਿੱਧੀ ਨਹੀਂ ਸੀ ਹੋਈ। ਜਿਹੜੇ ਸਿਕੰਦਰ ਨੂੰ ਅਮਨ ਸਮਝਾ ਲੈਣ ਦੇ ਦਾਅਵੇ ਕਰ ਰਹੀ ਸੀ, ਉਹੀ ਸਿਕੰਦਰ ਉਹਨਾਂ ਦੇ ਗਿਆ ਮਗਰੋਂ ਫੇਰ ਉਸੇ ਰਾਹ ਤੇ ਤੁਰ ਪਿਆ ਸੀ। ਉਦਣ ਸਿਕੰਦਰ ਬਾਰਾਂ ਕੁ ਵਜੇ ਤੱਕ ਭਿੰਦਰ ਕੋਲ ਬੈਠਾ ਰਿਹਾ। ਉੱਥੋਂ ਉੱਠ ਕੇ ਉਹ ਤਾਰੇ ਕੰਨੀ ਤੁਰ ਪਿਆ। ਤਾਰਾ ਘਰੇ ਤਾਂ ਹੈ ਨਹੀਂ ਸੀ। ਸਿਕੰਦਰ ਨੇ ਮੋਟਰਸਾਈਕਲ ਚਵਾਤੀ ਦੇ ਡੇਰੇ ਕੰਨੀ ਖਿੱਚਤਾ। ਜਦੋਂ ਉੱਥੇ ਵੀ ਨਾ ਉਹ ਟੱਕਰੇ ਤਾਂ ਸਿਕੰਦਰ ਚਵਾਤੀ ਦੀ ਮੋਟਰ ਵੱਲ ਹੋ ਗਿਆ। ਉੱਥੇ ਚਵਾਤੀ, ਤਾਰਾ ਤੇ ਇੱਕ ਹੋਰ ਅਣਜਾਣ ਬੰਦਾ ਬੈਠਾ ਸੀ। ਸਿਕੰਦਰ ਨੂੰ ਵੇਖ ਕੇ ਤਾਰਾ ਖੜਾ ਹੋ ਗਿਆ ਤੇ ਉਹਨੂੰ ਐਂ ਜੱਫੀ ਪਾ ਕੇ ਮਿਲਿਆ ਜਿਵੇਂ ਧੀ ਪੇਕੇ ਆ ਕੇ ਮਾਂ ਨੂੰ ਮਿਲਦੀ ਆ। ਤਾਰੇ ਨੇ ਸਿਕੰਦਰ ਨੂੰ ਬੜੇ ਆਪਣੇਪਨ ਨਾਲ ਪੁੱਛਿਆ, ਦੱਸ ਯਾਰਾ, ਕੀ ਸੇਵਾ ਕਰੀਏ ਤੇਰੀ? ਸਿਕੰਦਰ ਨੇ ਵੀ ਮਖੌਲ ਕਰਦੇ ਨੇ ਕਹਿਤਾ, ਸੇਵਾ ਨੂੰ ਸਾਲਿਆ ਬਦਾਮ ਘੋਟ ਕੇ ਰੱਖੇ ਆ, ਲਿਆ ਇੱਕ ਅੱਧਾ ਸੂਟਾ ਲਵਾ ਦੇ। ਤਾਰੇ ਨੇ ਹੈਰਾਨੀ ਨਾਲ ਪੁੱਛਿਆ, ਤੂੰ ਹਜੇ ਵੀ ਲਾਉਣਾ ਏ? ਨਾਲੇ ਤੁਹਾਡਾ ਪ੍ਰਾਹੁਣਾ ਲੈ ਗਿਆ ਸੀ ਤੈਨੂੰ। ਸਿਕੰਦਰ ਕਹਿੰਦਾ, ਬਸ ਕਦੇ-ਕਦੇ ਸ਼ੌਂਕੀਆ ਲਾ ਲਈਦਾ, ਅੱਜ ਘਰੇ ਕੋਈ ਹੈ ਨਹੀਂ ਸੀ, ਸੋਚਿਆ ਪੁਰਾਣੇ ਦਿਨ ਯਾਦ ਕਰ ਲਈਏ। ਚਵਾਤੀ ਹੁਣ ਤੱਕ ਚੁੱਪ ਬੈਠਾ ਸੀ, ਹੁਣ ਉਹਨੇ ਗੱਲ ਆਪਦੇ ਹੱਥ ਲੈ ਲਈ। ਤਾਰਿਆ, ਫਿਰ ਐਂ ਕਰ, ਸਿਕੰਦਰ ਨੂੰ ਫਰੈਸ਼ ਮਾਲ ਲਿਆ ਕੇ ਦੇ, ਡੱਬ ਵਾਲੀ ਵਾਲਾ। ਤਾਰਾ ਮੋਟਰ ਵਾਲੇ ਕਮਰੇ ਚੋਂ ਅੱਧੀ ਕੁ ਸਿਰਿੰਜ ਭਰ ਲਿਆਇਆ। ਚਵਾਤੀ ਵੇਖ ਕੇ ਕਹਿੰਦਾ, ਟੇਢਾ ਮਾਰਨਾ ਤਾਂ ਨਹੀਂ ਜਵਾਕ, ਘੱਟ ਕਰ, ਸਾਲਾ ਕਿਵੇਂ ਭਰੀ ਫਿਰਦਾ ਜਿਵੇਂ ਦੁੱਧ ਹੁੰਦਾ। ਪਰ ਤਾਰਾ ਸਾਰਾ ਸਿਕੰਦਰ ਵਾਸਤੇ ਨਹੀਂ ਸੀ ਲੈ ਕੇ ਆਇਆ। ਸਿਕੰਦਰ ਤੋਂ ਪਹਿਲਾਂ ਤਾਰੇ ਨੇ ਤੇ ਫਿਰ ਉਸੇ ਸਿਰਿੰਜ ਨਾਲ ਸਿਕੰਦਰ ਨੇ ਆਪਦੇ ਟੀਕਾ ਲਾਇਆ। ਅੱਜ ਸਿਕੰਦਰ ਨੇ ਪਹਿਲੀ ਵਾਰ ਟੀਕਾ ਲਾਇਆ ਸੀ। ਉਧਰੋਂ ਸ਼ਾਮ ਨੂੰ ਜਿੰਦੀ ਹੁਣੀ ਵਾਪਸ ਆਏ। ਆਉਂਦਿਆਂ ਹੋਇਆਂ ਰਾਹ ਵਿੱਚ ਇੰਦਰ ਗੁਰਜੋਤ ਦੋਵੇਂ ਚੁੱਪ ਰਹੇ। ਮਗਰ ਬੈਠੀਆਂ ਜਿੰਦੀ ਤੇ ਅਮਨ ਸਲਾਹ ਬਣਾਉਂਦੀਆਂ ਤੇ ਢਾਉਂਦੀਆਂ ਆਈਆਂ। ਅਮਨ ਨੂੰ ਇਸ ਗੱਲ ਦਾ ਅਹਿਸਾਸ ਤਾਂ ਹੋ ਗਿਆ ਸੀ ਕਿ ਉਹ ਗੁਰਜੋਤ ਨੂੰ ਗਲਤ ਬੋਲੀ ਸੀ। ਖੈਰ, ਘਰੇ ਆ ਕੇ ਚਾਹ ਪਾਣੀ ਪੀ ਕੇ ਗੁਰਜੋਤ ਨੇ ਅਮਨ ਨੂੰ ਜਾਣ ਬਾਰੇ ਪੁੱਛਿਆ ਤਾਂ ਅਮਨ ਨੇ ਹੈਰਾਨੀ ਨਾਲ ਆਖਿਆ ਕਿ ਗੁਰਜੋਤ, ਸੁਬਾਹ ਚੱਲਾਂਗੇ।
ਹੁਣ ਅੱਧੀ ਰਾਤ ਕਿੱਥੇ ਜਾਣਾ? ਜਿੰਦੀ ਨੇ ਵੀ ਆਖਿਆ ਕਿ ਪੁੱਤ, ਸਵੇਰੇ ਸੰਦੇਹਾਂ ਤੁਰ ਜਾਇਓ, ਗੱਡੀ ਤੇ ਕਿਹੜੀ ਵਾਟ ਆ। ਪਰ ਗੁਰਜੋਤ ਨੇ ਕਹਿ ਦਿੱਤਾ ਕਿ ਮੰਮੀ, ਕੱਲ ਸਵਖਤੇ ਡਿਊਟੀ ਜਾਣਾ, ਸਾਹਿਬ ਦਾ ਫੋਨ ਆਇਆ ਸੀ, ਅਮਨ ਨੇ ਰਹਿਣਾ ਤਾਂ ਰਹਿ ਜਾਵੇ ਦੋ ਦਿਨ। ਅਮਨ ਨੂੰ ਪਤਾ ਸੀ ਕਿ ਗੁਰਜੋਤ ਗੁੱਸੇ 'ਚ ਹੋ ਕੇ ਜਾ ਰਿਹਾ ਤੇ ਉਹਨੂੰ ਇਹ ਵੀ ਪਤਾ ਸੀ ਕਿ ਹੁਣ ਗੁਰਜੋਤ ਨੇ ਰੁਕਣਾ ਵੀ ਨਹੀਂ। ਜਦੋਂ ਗੁਰਜੋਤ ਤੁਰਨ ਲੱਗਾ ਤਾਂ ਇੰਦਰ ਸਿੰਘ ਵੀ ਗੱਡੀ 'ਚ ਬਹਿ ਗਿਆ। ਉਹਦਾ ਪਿੰਡ ਵੀ ਰਾਹ ਵਿੱਚ ਸੀ। ਇਧਰੋਂ ਗੁਰਜੋਤ ਘਰੋਂ ਬਾਹਰ ਨਿਕਲ ਗਿਆ ਤੇ ਸਿਕੰਦਰ ਮੋਟਰਸਾਈਕਲ ਲੈ ਕੇ ਘਰੇ ਆ ਗਿਆ।
ਚਾਹ ਪੀਂਦਿਆਂ ਅਰਜਨ ਸਿੰਘ ਤੇ ਗੁਰਨਾਮ ਨੂੰ ਦੱਸ ਦਿੱਤਾ ਸੀ ਤੇ ਕੁੜੀ ਦੀ ਫੋਟੋ ਵੀ ਵਿਖਾ ਦਿੱਤੀ ਸੀ। ਸਿਕੰਦਰ ਆਇਆ ਤਾਂ ਅਮਨ ਚਾਈਂ ਚਾਈਂ ਸਿਕੰਦਰ ਨੂੰ ਫੋਟੋ ਵਿਖਾਉਣ ਲੱਗੀ ਤਾਂ ਸਿਕੰਦਰ ਦੀਆਂ ਅੱਖਾਂ ਵੇਖ ਕੇ ਅਮਨ ਡਰ ਗਈ। ਅੱਜ ਫੇਰ ਝੁਲਸ ਕੇ ਆਇਆ ਏਂ? ਅਮਨ ਨੇ ਸਿਕੰਦਰ ਤੋਂ ਪੁੱਛਿਆ ਤੇ ਸਿਕੰਦਰ ਅਮਨ ਨੂੰ ਪਾਸੇ ਧੱਕ ਕੇ ਆਪਦੇ ਕਮਰੇ ਨੂੰ ਚਲਾ ਗਿਆ। ਜਦੋਂ ਤੱਕ ਸਾਡਾ ਕੋਈ ਕੰਮ, ਕੋਈ ਸਾਜ਼ਿਸ਼ ਨਪੇਰੇ ਨਹੀਂ ਚੜ੍ਹ ਜਾਂਦੀ ਜਾਂ ਗਲਤੀ ਕਰਨ ਤੋਂ ਬਾਅਦ ਜਦੋਂ ਤੱਕ ਸਜ਼ਾ ਨਹੀਂ ਮਿਲ ਜਾਂਦੀ, ਉਦੋਂ ਤੱਕ ਦਿਲ ਵਿੱਚ ਇੱਕ ਅਜੀਬ ਜਿਹਾ ਡਰ ਬਣਿਆ ਰਹਿੰਦਾ। ਇਹੀ ਡਰ ਹੁਣ ਜਿੰਦੀ ਤੇ ਅਮਨ ਦੇ ਮਨ ਵਿੱਚ ਸੀ ਕਿ ਕਿਤੇ ਕੋਈ ਰਿਸ਼ਤੇ ਵਿੱਚ ਪਾਨੀ ਨਾ ਮਾਰ ਦੇਵੇ। ਇਸੇ ਲਈ ਉਹ ਚਾਹੁੰਦੀ ਸੀ ਕਿ ਜਿੰਨੀ ਛੇਤੀ ਹੋ ਸਕੇ ਦਪਿੰਦਰ ਲਾਵਾਂ ਲੈ ਕੇ ਇਸ ਘਰ ਵਿੱਚ ਆ ਜਾਵੇ, ਕਿਉਂਕਿ ਸਿਕੰਦਰ ਜਿੰਨਾ ਕੁ ਸੁਧਰਿਆ ਸੀ, ਉਹ ਫੇਰ ਵਿਗੜਨਾ ਸ਼ੁਰੂ ਹੋ ਗਿਆ ਸੀ। ਉਧਰ ਦੂਜੇ ਪਾਸੇ ਅਮਨ ਨੇ ਗੁਰਜੋਤ ਦੀ ਬੇਇੱਜ਼ਤੀ ਕਰਕੇ ਜਿਹੜੀ ਗਲਤੀ ਕਰੀ ਸੀ, ਉਸ ਨੂੰ ਲੈ ਕੇ ਅਮਨ ਨੂੰ ਡਰ ਸੀ ਕਿ ਪਤਾ ਨਹੀਂ ਗੁਰਜੋਤ ਕਦੋਂ ਗੁੱਸਾ ਛੱਡੂ ਤੇ ਇਸ ਗੁੱਸੇ ਦਾ ਅੰਤ ਕੀ ਹੋਊਗਾ। ਦੋ ਕੁ ਦਿਨ ਪਿੰਡ ਲਾ ਕੇ ਅਮਨ ਵਾਪਸ ਗਈ। ਦੋਵਾਂ ਦੀ ਡਿਊਟੀ ਅੱਡੋ ਅੱਡ ਸ਼ਿਫਟਾਂ ਵਿੱਚ ਹੋਣ ਕਰਕੇ ਕਈ ਦਿਨ ਚੰਗੀ ਤਰ੍ਹਾਂ ਗੱਲ ਕਰਨ ਦਾ ਵੀ ਮੌਕਾ ਨਾ ਮਿਲਿਆ। ਅਮਨ ਮਾਫੀ ਮੰਗਣ ਦੇ ਨਾਲ-ਨਾਲ ਗੁਰਜੋਤ ਨੂੰ ਹੋਰ ਵੀ ਬਹੁਤ ਕੁਝ ਕਹਿਣਾ ਚਾਹੁੰਦੀ ਸੀ। ਅਖੀਰ ਛੁੱਟੀ ਵਾਲੇ ਦਿਨ ਅਮਨ ਨੂੰ ਗੁਰਜੋਤ ਨਾਲ ਗੱਲ ਕਰਨ ਦਾ ਮੌਕਾ ਮਿਲਿਆ। ਇਸ ਤੋਂ ਪਹਿਲਾਂ ਕਿ ਉਹ ਕੋਈ ਗੱਲ ਕਰਦੀ, ਚਿਰਾਂ ਦਾ ਡੱਕ ਕੇ ਰੱਖਿਆ ਉਹਦਾ ਰੋਣ ਨਿਕਲ ਗਿਆ। ਗੁਰਜੋਤ ਦੇ ਗਲ ਲੱਗ ਕੇ ਉਹ ਜਵਾਕਾਂ ਵਾਂਗੂ ਵਿਲਕਣ ਲੱਗ ਗਈ। ਸ਼ਾਇਦ ਅਮਨ ਦੇ ਅੱਥਰੂਆਂ ਨੇ ਉਹਨਾਂ ਵਿੱਚ ਆਏ ਹਰ ਗੁੱਸੇ ਗਿਲੇ ਨੂੰ ਸਾਫ਼ ਕਰ ਦਿੱਤਾ ਸੀ। ਪਤਾ ਨਹੀਂ ਰੋ ਕੇ ਜਾਂ ਗੁਰਜੋਤ ਦੇ ਪਿਆਰ ਨਾਲ ਅਮਨ ਖੁਦ ਨੂੰ ਹਲਕੀ ਮਹਿਸੂਸ ਕਰ ਰਹੀ ਸੀ, ਜਿਵੇਂ ਮਨ ਤੋਂ ਮਨਾਂ ਮੋਹੇ ਬੋਝ ਉਤਰ ਗਿਆ ਹੁੰਦਾ। ਰੋ ਧੋ ਕੇ ਅਮਨ ਨੇ ਆਪਣੀ ਗਲਤੀ ਦੀ ਮਾਫੀ ਵੀ ਮੰਗੀ। ਉਸ ਤੋਂ ਬਾਅਦ ਉਹਨੇ ਸਿਕੰਦਰ ਬਾਰੇ ਵੀ ਦੱਸਿਆ ਤੇ ਜਿੰਦੀ ਦੇ ਕਾਹਲ ਬਾਰੇ ਵੀ ਦੱਸਿਆ। ਗੁਰਜੋਤ ਨੇ ਅਮਨ ਨੂੰ ਕਿਹਾ ਕਿ ਮੰਮੀ ਨੂੰ ਸਮਝਾ ਕਿ ਵਿਆਹ ਦੀ ਕਾਹਲ ਨਾ ਕਰੇ, ਦੋ ਮਹੀਨੇ ਸਿਕੰਦਰ ਨੂੰ ਇੱਥੇ ਲਿਆ ਕੇ ਆਪਾਂ ਨਸ਼ਾ ਛੁਡਾ ਲਈਏ, ਫਿਰ ਵਿਆਹ ਵੀ ਹੋ ਜੂ। ਇੰਨੇ ਨਾਲ ਅਮਨ ਨੂੰ ਹੌਸਲਾ ਜਿਹਾ ਹੋ ਗਿਆ। ਅਮਨ ਨੂੰ ਲੱਗਦਾ ਸੀ ਕਿ ਗੁਰਜੋਤ ਇਹ ਸਭ ਕਰ ਸਕਦਾ।
ਅਗਲੇ ਦਿਨ ਅਮਨ ਨੇ ਜਿੰਦੀ ਨਾਲ ਗੱਲ ਕਰੀ, ਪਰ ਜਿੰਦੀ ਵਿਆਹ ਛੇਤੀ ਕਰਨ ਦੇ ਹੱਕ ਵਿੱਚ ਸੀ। ਹਾਰ ਕੇ ਅਮਨ ਨੇ ਕਹਿ ਦਿੱਤਾ ਕਿ ਠੀਕ ਆ ਮੰਮੀ, ਫਿਰ ਤੂੰ ਤੇ ਮਾਮਾ ਜਾ ਕੇ ਵਿਆਹ ਲਿਆਓ ਸਿਕੰਦਰ ਨੂੰ, ਅਸੀਂ ਤਾਂ ਨਹੀਂ ਆਉਂਦੇ। ਇੰਨਾ ਕਹਿ ਕੇ ਅਮਨ ਨੇ ਫੋਨ ਕੱਟ ਦਿੱਤਾ ਤੇ ਇੱਧਰ ਜਿੰਦੀ ਨੂੰ ਹਥਿਆਰ ਸੁੱਟਣੇ ਪੈ ਗਏ। ਸਿਕੰਦਰ ਹੁਣ ਫੇਰ ਵਿੱਕੀ ਦੀ ਸੰਗਤ ਵਿੱਚ ਸੀ। ਦੁੱਖ ਇਸ ਗੱਲ ਦਾ ਸੀ ਕਿ ਹੁਣ ਫੇਰ ਸਾਰਾ ਕੁਝ ਜ਼ੀਰੋ ਤੋਂ ਸ਼ੁਰੂ ਕਰਨਾ ਪੈ ਗਿਆ। ਪਰ ਐਤਕੀ ਸਿਕੰਦਰ ਦਾ ਧਿਆਨ ਪਿੰਡ ਵਿੱਚ ਹੀ ਸੀ। ਪਤਾ ਨਹੀਂ ਜਾਣਬੁੱਝ ਕੇ ਜਾਂ ਸੱਚੀ ਉਹਨੂੰ ਇੰਨੀ ਤੋੜ ਲੱਗਦੀ ਸੀ ਕਿ ਉਹ ਉੱਚੀ ਉੱਚੀ ਰੌਲਾ ਪਾਉਣ ਲੱਗ ਜਾਂਦਾ। ਪੰਦਰਾਂ ਕੁ ਦਿਨ ਤਾਂ ਵਿੱਕੀ ਨੇ ਬਹੁਤ ਔਖੇ ਕੱਢੇ ਤੇ ਅਖੀਰ ਹੱਥ ਖੜੇ ਕਰ ਗਿਆ। ਫਿਰ ਗੁਰਜੋਤ ਨੇ ਸਿਕੰਦਰ ਨੂੰ ਨਸ਼ਾ ਛੁਡਾਊ ਕੇਂਦਰ ਭੇਜ ਦਿੱਤਾ, ਜਿੱਥੇ ਇੱਕ ਮਹੀਨਾ ਸਿਕੰਦਰ ਰਿਹਾ। ਮਹੀਨੇ ਬਾਅਦ ਗੁਰਜੋਤ ਜਾ ਕੇ ਸਿਕੰਦਰ ਨੂੰ ਲੈ ਆਇਆ। ਥੋੜ੍ਹਾ ਬਹੁਤ ਫਰਕ ਪੈ ਗਿਆ ਸੀ। ਹੁਣ ਸਿਕੰਦਰ ਪਿੰਡ ਜਾਣ ਦੀ ਜਿੱਦ ਕਰਨ ਲੱਗਾ। ਗੁਰਜੋਤ ਨੂੰ ਪਤਾ ਸੀ ਕਿ ਜੇ ਇਹ ਪਿੰਡ ਚਲਾ ਗਿਆ ਤਾਂ ਫੇਰ ਨਾ ਸਿਕੰਦਰ ਨੇ ਹੱਥ ਨਹੀਂ ਆਉਣਾ ਤੇ ਨਾ ਇਹਨੇ ਫਿਰ ਨਸ਼ਾ ਹੀ ਛੱਡਣਾ। ਸੋ ਕੁੱਲ ਮਿਲਾ ਕੇ ਗੁਰਜੋਤ ਇਸ ਨਤੀਜੇ ਤੇ ਪਹੁੰਚਿਆ ਕਿ ਜੇ ਸਿਕੰਦਰ ਦਾ ਨਸ਼ਾ ਛੁਡਾਉਣਾ ਤਾਂ ਸਭ ਤੋਂ ਪਹਿਲਾਂ ਪਿੰਡ ਛੁਡਾਉਣਾ ਪਊਗਾ। ਉਧਰ ਸਿਕੰਦਰ ਦਾ ਮਾਮਾ ਜਿੰਦੇ ਨੂੰ ਫੋਨ ਕਰਕੇ ਵਿਆਹ ਦਾ ਪੁੱਛਦਾ ਰਹਿੰਦਾ। ਉਹ ਵੀ ਜਿੰਦੇ ਨੂੰ ਇਹੀ ਕਹਿੰਦਾ ਕਿ ਭੈਣੇ, ਜੇ ਉਹਨਾਂ ਨੂੰ ਸਿਕੰਦਰ ਦੀ ਚਿੱਟੇ ਦੀ ਭਿਣਕ ਲੱਗ ਗਈ ਤਾਂ ਉਹਨਾਂ ਕੁੜੀ ਕਿਤੇ ਹੋਰ ਮੰਗ ਦੇਣੀ ਆ, ਫੇਰ ਨਾ ਆਖੀਂ ਕਿ ਦੱਸਿਆ ਨਹੀਂ। ਇਹ ਡਰ ਤਾਂ ਜਿੰਦੇ ਨੂੰ ਵੀ ਸੀ, ਇਸੇ ਕਰਕੇ ਉਹ ਚਾਹੁੰਦੀ ਸੀ ਕਿ ਸਿਕੰਦਰ ਦਾ ਘਰ ਵਸ ਜਾਵੇ। ਉਧਰ ਸਿਕੰਦਰ ਨੂੰ ਵੀ ਪਟਿਆਲੇ ਗਏ ਨੂੰ ਤਿੰਨ ਚਾਰ ਮਹੀਨੇ ਹੋ ਚੱਲੇ ਸੀ। ਇਹਨਾਂ ਚਾਰ ਮਹੀਨਿਆਂ ਵਿੱਚ ਗੁਰਜੋਤ ਨੇ ਸਿਕੰਦਰ ਨੂੰ ਸੁਧਾਰਨ ਵਾਸਤੇ ਕੁਝ ਨਹੀਂ ਕਰਿਆ। ਚੰਗੇ ਤੋਂ ਚੰਗੇ ਡਾਕਟਰਾਂ ਨੂੰ ਮਿਲਿਆ, ਉਹਨਾਂ ਲੋਕਾਂ ਨੂੰ ਮਿਲਿਆ ਜਿਨ੍ਹਾਂ ਨੇ ਇਹ ਰਾਹ ਛੱਡ ਕੇ ਜ਼ਿੰਦਗੀ ਨੂੰ ਚੁਣਿਆ ਸੀ। ਸਭ ਤੋਂ ਵੱਧ ਗੁਰਜੋਤ ਨੂੰ ਹਿੰਮਤ ਮਿਲੀ ਮਿੰਟੂ ਗੁਰਸਰੀਏ ਦੀ ਕਿਤਾਬ ਡਾਕੂਆਂ ਦਾ ਮੁੰਡਾ ਵਿੱਚੋਂ। ਇਸ ਸਭ ਨੂੰ ਪੜ੍ਹ ਕੇ, ਲੋਕਾਂ ਤੋਂ ਸੁਣ ਕੇ ਗੁਰਜੋਤ ਨੇ ਪਲਾਨ ਤਿਆਰ ਕਰ ਲਿਆ ਸੀ ਤੇ ਹੁਣ ਉਹ ਉਸੇ ਤੇ ਕੰਮ ਕਰ ਰਿਹਾ ਸੀ ਤੇ ਕਾਮਯਾਬ ਵੀ ਹੋ ਰਿਹਾ ਸੀ।